ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਸਿੱਖਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਤੁਹਾਨੂੰ ਹਰ ਰੋਜ਼ ਮਿਲਦੀਆਂ ਨੇ ਦੋ ਲਾਈਵ ਕਲਾਸਿਸ। ਪਹਿਲੀ ਲਾਈਵ ਕਲਾਸ ਦਾ ਟਾਈਮ ਹੈ 8:30 ਵਜੇ ਦਾ ਤੇ ਦੂਸਰੀ ਲਾਈਵ ਕਲਾਸ ਹੁੰਦੀ ਹੈ ਸਾਡੀ 9 ਵਜੇ। ਓਕੇ, ਤੇ ਇਹਨਾਂ ਦੋਨਾਂ ਕਲਾਸਾਂ ਦੇ ਵਿੱਚ ਅਸੀਂ ਪਹਿਲੀ ਕਲਾਸ ਦੇ ਵਿੱਚ ਪੰਜਾਬੀ ਸਾਹਿਤ, ਪੰਜਾਬੀ ਵਿਆਕਰਣ ਦੀ ਤਿਆਰੀ ਕਰਦੇ ਹਾਂ। ਦੂਸਰੀ ਕਲਾਸ ਦੇ ਵਿੱਚ ਅਸੀਂ ਪੰਜਾਬ ਦੀ ਜੀਕੇ ਤੇ ਜੀਐਸ ਦੀ ਤਿਆਰੀ ਕਰਦੇ ਹਾਂ। ਤਾਂ ਤੁਸੀਂ ਫਿਰ ਇਹ ਕਹਿ ਸਕਦੇ ਹੋ ਕਿ ਜੇਕਰ ਤੁਸੀਂ ਮੰਨ ਲਓ ਪੰਜਾਬ ਦਾ ਕੋਈ ਵੀ ਪੇਪਰ ਤਿਆਰ ਕਰ ਰਹੇ ਹੋ, ਪੰਜਾਬ ਦੇ ਵਿੱਚ ਨੌਕਰੀ ਲੈਣਾ ਤੁਹਾਡਾ ਸੁਪਨਾ ਹੈਗਾ, ਤਾਂ ਤੁਸੀਂ 100% ਇਹਨਾਂ ਕਲਾਸਿਸ ਨੂੰ ਜੁਆਇਨ ਕਰ ਸਕਦੇ ਹੋ ਤੇ ਇਹ ਵਾਲੀਆਂ ਕਲਾਸਿਸ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰਨਗੀਆਂ ਟੀਚਿੰਗ ਐਗਜ਼ਾਮਸ ਦੇ ਨਾਲ ਨਾਲ ਪੰਜਾਬ ਦੇ ਸਾਰੇ ਹੀ ਜੌਬਸ ਦੇ ਲਈ। ਠੀਕ ਹੈ ਜੀ, ਤਾਂ ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਜਦੋਂ ਵੀ ਨੋਟੀਫਿਕੇਸ਼ਨ ਆਏ, ਜਦੋਂ ਵੀ ਕੋਈ ਕਲਾਸ ਹੋਏ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਚੱਲ ਜਾਏ। ਇੱਕ ਕੰਮ ਹੋਰ ਹੋ ਸਕਦਾ ਹੈ, ਤੁਸੀਂ ਸਭ ਤੋਂ ਸੌਖਾ ਤਰੀਕਾ ਹੈ, ਸਾਡਾ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ। ਇਹ ਵੀ ਬਿਲਕੁਲ ਫ੍ਰੀ ਆਫ ਕੋਸਟ ਹੈ। ਟੈਲੀਗ੍ਰਾਮ ਗਰੁੱਪ ਦਾ ਨਾਮ ਹੈ ERUDITION STUDIES। ਠੀਕ ਹੈ ਜੀ, ਇੱਥੇ ਤੁਹਾਨੂੰ ਹਰ ਰੋਜ਼ ਕੋਈ ਵੀ ਕਲਾਸ ਹੁੰਦੀ ਹੈ, ਉਸ ਦਾ ਲਿੰਕ ਆਂਦਾ ਹੈ। ਕਿਸੇ ਦਿਨ ਕਲਾਸ ਨਹੀਂ ਹੁੰਦੀ, ਕੋਈ ਵੀ ਅਪਡੇਟ ਹੁੰਦੀ ਹੈ YouTube ਦੀ, ਤਾਂ ਆਪਾਂ ਤੁਹਾਨੂੰ ਇੱਥੇ ਹੀ ਸ਼ੇਅਰ ਕਰਦੇ ਹਾਂ। ਓਕੇ, ਇਹਦਾ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆਲਰੇਡੀ ਦਿੱਤਾ ਹੋਇਆ ਆ। ਤੇ ਜਿੱਦਾਂ ਕਿ ਮੈਂ ਤੁਹਾਨੂੰ ਹਮੇਸ਼ਾ ਕਿਹਾ ਹੈ ਕਿ ਅਗਰ ਤੁਸੀਂ ਸਾਡਾ ਕੋਈ ਵੀ MASTER CADRE ਦਾ, LECTURER ਦਾ, UGC ਦਾ, ਪੰਜਾਬ ਜੀਕੇ ਦਾ, ਹਿਸਟਰੀ ਦਾ, ਪੋਲੀਟੀਕਲ ਸਾਇੰਸ ਦਾ ਕੋਈ ਵੀ ਬੈਚ ਲੈਣਾ ਚਾਹੁੰਦੇ ਹੋ, ਤਾਂ ਇਹ ਵਾਲਾ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਦਿੱਤਾ ਹੋਇਆ ਹੈ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਖਾਸ ਕਰਕੇ ਜੇਕਰ ਮੈਂ ਪੰਜਾਬੀ ਦੇ ਪੇਪਰਾਂ ਦੀ ਗੱਲ ਕਰਾਂ, ਪੋਲੀਟੀਕਲ ਸਾਇੰਸ ਦੀ ਗੱਲ ਕਰਾਂ ਜਾਂ ਹਿਸਟਰੀ ਦੀ ਗੱਲ ਕਰਾਂ, ਤਾਂ ਇਹਨਾਂ ਤਿੰਨਾਂ ਦੇ ਵਿੱਚ ਤਾਂ ਮੈਂ ਤੁਹਾਨੂੰ ਇੰਨੀ ਗਾਰੰਟੀ ਦੇ ਸਕਦੀ ਹਾਂ ਕਿ ਤੁਸੀਂ ਅਗਰ 25,000 ਦਾ ਵੀ ਬੈਚ ਲਿਆ ਹੋਊਗਾ, ਤਾਂ ਇੰਨੀ ਡਿਟੇਲ ਸ਼ਾਇਦ ਤੁਹਾਨੂੰ ਉੱਥੇ ਵੀ ਨਾ ਮਿਲੇ। ਇਸ ਚੀਜ਼ ਦੀ ਤੁਸੀਂ ਮੇਰੇ ਕੋਲੋਂ ਵਰਡਸ ਲੈ ਸਕਦੇ ਹੋ, ਕਿਉਂਕਿ ਆਪਾਂ ਕੱਲਾ ਸਿਲੇਬਸ ਨਹੀਂ ਕਵਰ ਕਰਦੇ, ਉਸ ਤੋਂ ਬਿਨਾ ਹੋਰ ਵੀ ਬਹੁਤ ਡਿਟੇਲ ਡਿਸਕਸ ਕਰੀਦੀ ਹੈ। ਤਾਂ ਉਸ ਤੋਂ ਬਾਹਰ ਪੇਪਰ ਆਉਣ ਦੇ ਕੋਈ ਇੱਕ ਦੋ ਕੁਐਸਚਨਸ ਨੂੰ ਛੱਡ ਕੇ, ਕਿਉਂਕਿ ਉਹਨਾਂ ਦੀ ਕੋਈ ਗਾਰੰਟੀ ਨਹੀਂ ਦੇ ਸਕਦਾ, ਰਾਈਟ? ਤਾਂ ਤੁਸੀਂ ਲਾਈਕ ਮੈਂ ਤੁਹਾਨੂੰ ਬਾਕੀ ਗਾਰੰਟੀ ਦੇ ਸਕਦੀ ਹਾਂ ਕਿ ਸਾਰਾ ਪੇਪਰ ਆਪਣੇ ਕਰਵਾਏ ਦੇ ਵਿੱਚੋਂ ਹੀ ਆਏਗਾ। ਬੱਚੇ, ਕਮਲਾ ਜੀ, ਇੱਕ ਕੰਮ ਕਰੋ ਤੁਸੀਂ ਬੱਚੇ, ਇਹ ਤੁਹਾਡੇ ਨਾ ਮੋਬਾਈਲ ਦੇ ਉੱਪਰ ਡਿਪੈਂਡ ਕਰਦਾ ਹੈ ਨੋਟਿਫਸ, ਠੀਕ ਹੈ? ਤਾਂ ਉਹਦੇ ਲਈ ਤੁਸੀਂ YouTube ਦੀਆਂ ਸੈਟਿੰਗਸ ਤੇ ਜਾ ਕੇ ਉਹ ਤੇ ਨੋਟਿਫਸ ਨੂੰ ਔਨ ਕਰ ਦੇਣਾ, ਠੀਕ ਹੈ? ਤੇ ਪਰਮਿਸ਼ਨਸ ਵਗੈਰਾ ਵੀ ਉਹ ਤਾਂ ਤੁਹਾਡੀਆਂ ਵੈਸੇ ਮੇਰੇ ਖਿਆਲ ਆਲਰੇਡੀ ਔਨ ਹੋਣੀ ਹੈ। ਜਾਂ ਫਿਰ YouTube ਦੀ ਕਿਸੇ ਵੀ ਵੀਡੀਓ ਤੇ ਜਾਓ, ਜਿੱਦਾਂ ਮੇਰੇ ਚੈਨਲ ਦੇ ਉੱਪਰ, ਠੀਕ ਹੈ? ਤਾਂ ਜਿੱਥੇ ਸਬਸਕ੍ਰਿਪਸ਼ਨ ਲਿਖਿਆ ਹੁੰਦਾ ਨਾ, ਉੱਥੇ ਬੈਲ ਆਈਕਨ ਬਣਿਆ, ਉਹਨੂੰ ਤੁਸੀਂ ਆਲ ਤੇ ਕਲਿੱਕ ਕਰ ਦੇਣਾ, ਤੁਹਾਡੇ ਕੋਲੋਂ ਨੋਟਿਫਸ ਆਉਣ ਲੱਗ ਜਾਣਗੇ, ਠੀਕ ਹੈ? ਓਕੇ, ਤੇ ਮੈਂ ਤੁਹਾਨੂੰ ਕੱਲ ਇੱਕ ਚੀਜ਼ ਅਨਾਉਂਸ ਕੀਤੀ ਸੀ ਕਿ ਅੱਜ ਤੋਂ ਅਸੀਂ ਕੀ ਕਰਨਾ ਹੈ, ਜਿਹੜੇ ਤੁਹਾਡੇ ਸਾਹਿਤਕਾਰ ਹੈਗੇ ਨੇ ਉਹਨਾਂ ਨੂੰ ਅਸੀਂ ਲਾਈਨ ਵਾਈਜ਼ ਤੁਹਾਡੇ ਸਿਲੇਬਸ ਵਾਈਜ਼ ਕਰਨਾ ਸ਼ੁਰੂ ਕਰਾਂਗੇ। ਤੇ ਅੱਜ ਅਸੀਂ ਸਭ ਤੋਂ ਪਹਿਲੇ ਆਧੁਨਿਕ ਕਵੀ ਯਾਨੀ ਕਿ ਭਾਈ ਵੀਰ ਸਿੰਘ ਜੀ ਤੋਂ ਸ਼ੁਰੂਆਤ ਕਰਨ ਵਾਲੇ ਹਾਂ, ਜਿਨ੍ਹਾਂ ਦੇ ਲਈ ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਦੇ ਉੱਪਰ ਆ ਗਿਆ ਹੈ। ਕੁਐਸਚਨ ਪੜ੍ਹੋ ਤੇ ਆਨਸਰ ਕਰੋ। ਇਹ ਜਿਹੜੀ ਹੁਣ ਆਪਣੀ ਸੀਰੀਜ਼ ਚੱਲੇਗੀ ਨਾ ਸਿਲੇਬਸ ਵਾਈਜ਼, ਉਹਦੇ ਤੋਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਨੂੰ ਕਿੰਨੀ ਕੁ ਤਿਆਰੀ ਹੈਗੀ ਹੈ। ਸਮਝ ਗਏ ਜੀ? ਚਲੋ, ਸਭ ਤੋਂ ਪਹਿਲਾ ਪ੍ਰਸ਼ਨ, ਭਾਈ ਵੀਰ ਸਿੰਘ ਜੀ ਨੂੰ ਕਿਸ ਕਵਿਤਾ ਧਾਰਾ ਦੇ ਮੋਢੀ ਯਾਨੀ ਕਿ ਪਾਇਓਨੀਰ ਵਜੋਂ ਜਾਣਿਆ ਜਾਂਦਾ ਹੈ? ਸੂਫੀ ਕਵਿਤਾ, ਕਿੱਸਾ ਕਾਵ, ਆਧੁਨਿਕ ਪੰਜਾਬੀ ਕਵਿਤਾ ਜਾਂ ਫਿਰ ਪ੍ਰਗਤੀਵਾਦੀ ਕਵਿਤਾ? ਹਾਂਜੀ, ਉੱਤਰ ਕਰੋ ਪ੍ਰਸ਼ਨ ਨੰਬਰ ਪਹਿਲੇ ਦੇ ਲਈ। ਬਿਲਕੁਲ ਤੁਹਾਡਾ ਸੀ ਉੱਤਰ ਸਹੀ ਆ ਰਿਹਾ ਹੈ, ਇਹ ਹੋ ਜਾਣਾ ਹੈ ਆਧੁਨਿਕ ਪੰਜਾਬੀ ਕਵਿਤਾ, ਠੀਕ ਹੈ ਜੀ? ਓਕੇ, ਤੇ ਭਾਈ ਵੀਰ ਸਿੰਘ ਕਿੰਨਵੇਂ ਦੌਰ ਦੇ ਕਵੀ ਹੋਣਗੇ? ਪਹਿਲੇ ਦੌਰ ਦੇ ਕਵੀ ਹੈਗੇ ਨੇ। 5 ਦਸੰਬਰ 1872 ਨੂੰ ਇਹਨਾਂ ਦਾ ਜਨਮ ਹੋਇਆ ਸੀਗਾ। ਵੈਸੇ ਤਾਂ ਮੈਂ ਤੁਹਾਨੂੰ ਕਹਿੰਦੀ ਹੀ ਹੁੰਦੀ ਆ ਕਿ ਸਾਹਿਤਕਾਰਾਂ ਦੇ ਜਨਮ ਵਗੈਰਾ ਕਰਨਾ ਜ਼ਿਆਦਾ ਜ਼ਰੂਰੀ ਨਹੀਂ ਹੈ, ਉਹਨਾਂ ਨੇ ਕਿਹੜੀ ਪੜ੍ਹਾਈ ਕੀਤੀ ਹੈ ਜ਼ਿਆਦਾ ਜ਼ਰੂਰੀ ਨਹੀਂ ਹੈ, ਪਰ ਕੁਝ ਇੱਕ ਐਦਾਂ ਦੇ ਸਾਹਿਤਕਾਰ ਹੈਗੇ ਆ ਜਿਨ੍ਹਾਂ ਦੀ ਜਨਮ ਦੀ ਮਿਤੀ, ਜਿਨ੍ਹਾਂ ਦੀ ਡੈਥ ਡੇਟ ਤੇ ਨਾਲ ਦੇ ਨਾਲ ਉਹਨਾਂ ਦੀਆਂ ਇੰਪੋਰਟੈਂਟ ਪੜ੍ਹਾਈਆਂ ਉਹ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਰਾਈਟ? ਉਹਨਾਂ ਦੇ ਵਿੱਚੋਂ ਇੱਕ ਭਾਈ ਵੀਰ ਸਿੰਘ ਜੀ ਵੀ ਹੈਗੇ ਆ, ਤਾਂ ਇਹਨਾਂ ਦੀ DOB ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, 5 ਦਸੰਬਰ 1872 ਹੈਗੀ ਹੈ, ਠੀਕ ਹੈ? ਦੂਸਰੀ ਗੱਲ, ਜਿਹੜੀ ਇਹਨਾਂ ਦਾ ਪਰਿਵਾਰ ਸੀਗਾ ਉਹ ਵੀ ਕੀ ਸੀ ਜੀ? ਸਾਹਿਤਕਾਰਾਂ ਦਾ ਪਰਿਵਾਰ। ਜਿਵੇਂ ਆਪਾਂ ਇਹਨਾਂ ਦਾ ਪਿਤਾ ਚਰਨ ਸਿੰਘ ਜੀ ਦੀ ਗੱਲ ਕਰ ਲਈਏ, ਉਹ ਵੀ ਇੱਕ ਬਹੁਤ ਵਧੀਆ ਲੇਖਕ ਸੀਗੇ। ਤੇ ਜੇਕਰ ਪੁੱਛਿਆ ਜਾਂਦਾ ਹੈ ਕਿ ਇਹਨਾਂ ਦਾ ਸਬੰਧ ਕਿਹੜੇ ਵੰਸ਼ ਦੇ ਨਾਲ ਹੈਗਾ ਸੀ ਭਾਈ ਵੀਰ ਸਿੰਘ ਜੀ ਦਾ, ਤਾਂ ਦੀਵਾਨ ਕੌੜਾ ਮੱਲ ਦੇ ਨਾਲ ਇਹਨਾਂ ਦਾ ਸਬੰਧ ਹੈ। ਦੂਸਰਾ ਪ੍ਰਸ਼ਨ ਦੇਖੋ, ਲਓ ਜੀ, ਇਹ ਮੈਂ ਕੀ ਕਰਤਾ। ਚਲੋ, ਦੂਸਰੇ ਪ੍ਰਸ਼ਨ ਦਾ ਆਨਸਰ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੇ ਦਿੱਤਾ ਕਿ ਭਾਈ ਵੀਰ ਸਿੰਘ ਜੀ ਦਾ ਜਨਮ ਕਦੋਂ ਹੋਇਆ, ਤਾਂ ਇਹ ਤਾਂ ਜੀ ਆ ਗਿਆ 5 ਦਸੰਬਰ 1872, ਠੀਕ ਹੈ? ਤਾਂ ਐਕਸਟਰਾ ਫੈਕਟਸ ਲੈ ਲਓ ਫਿਰ, ਕਿਉਂਕਿ ਆਪਾਂ ਕੋਈ ਵੀ ਪ੍ਰਸ਼ਨ ਵੇਸਟ ਨਹੀਂ ਜਾਣ ਦੇਣਾ। ਓਕੇ, ਇਹਨਾਂ ਦੀ ਜਿਹੜੀ ਡੈਥ ਹੁੰਦੀ ਹੈ ਉਹ 10 ਜੂਨ 1957 ਨੂੰ ਹੋਈ ਸੀ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਸਾਡਾ ਦੇਸ਼ ਆਜ਼ਾਦ ਹੁੰਦਾ ਹੈ ਉਸ ਤੋਂ 10 ਸਾਲ ਬਾਅਦ ਕਰੀਬਨ ਕਰੀਬਨ, ਰਾਈਟ, ਜੇ ਮਹੀਨੇ ਨਾ ਦੇਖੋਗੇ ਤਾਂ 10 ਸਾਲ ਬਾਅਦ ਯਾਨੀ 1957 ਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਸੀ। ਓਕੇ, ਭਾਈ ਵੀਰ ਸਿੰਘ ਜੀ ਨੂੰ ਕੁਝ ਇੱਕ ਚੀਜ਼ਾਂ ਦੇ ਲਈ ਬੜਾ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਹੈ। ਜਿਵੇਂ ਪੰਜਾਬੀ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਰੁਬਾਈ ਦੀ, ਜਾਂ ਫਿਰ ਜਿਸ ਨੂੰ ਆਪਾਂ ਤੁਰਿਆਈ ਛੰਦ ਵੀ ਕਹਿ ਦਿੰਦੇ ਹਾਂ, ਠੀਕ ਹੈ? ਕਿਸੇ ਚੀਜ਼ ਦੀ ਸ਼ੁਰੂਆਤ ਹੈ ਤਾਂ ਇੰਪੋਰਟੈਂਟ ਰਹੇਗਾ ਹੀ ਰਹੇਗਾ।
ਫਿਰ ਜਦੋਂ ਇਹ ਆਪਣੀਆਂ ਕਵਿਤਾਵਾਂ ਲਿਖਦੇ ਸੀ, ਉਸ ਦੇ ਵਿੱਚ ਕਿਹਦੀ ਰੰਗਤ ਤੁਹਾਨੂੰ ਦੇਖਣ ਨੂੰ ਮਿਲਦੀ ਹੈ? ਵੁੱਡਜ਼ਵਰਥ ਦੀ ਰੰਗਤ ਜਿਹੜੀ ਹੈ, ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਭਾਈ ਵੀਰ ਸਿੰਘ ਜੀ ਨੂੰ ਕਿਹੜਾ ਕਵੀ ਕਿਹਾ ਜਾਂਦਾ ਹੈ? ਇਹਨਾਂ ਨੂੰ ਅਰਸ਼ਾਂ ਦਾ ਕਵੀ ਕਹਿ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਤਾਂ ਇਹ ਸਾਰੇ ਇੰਪੋਰਟੈਂਟ ਫੈਕਟਸ ਨੇ ਜਿਹੜੇ ਤੁਸੀਂ ਯਾਦ ਰੱਖੋਗੇ। ਤੇ ਇਹਨਾਂ ਨੇ ਆਪਣੀਆਂ ਰਚਨਾਵਾਂ ਵਧੇਰੇ ਕਰਕੇ ਸਿੱਖ ਧਰਮ ਦੇ ਨਾਲ ਸੰਬੰਧਿਤ ਕੀਤੀਆਂ ਤੇ ਦੂਸਰਾ ਗੁਰਮਤਿ ਫਿਲਾਸਫੀ ਦੇ ਉੱਪਰ ਆਧਾਰਿਤ ਇਹਨਾਂ ਦੀਆਂ ਰਚਨਾਵਾਂ ਮਿਲਣਗੀਆਂ। ਠੀਕ ਹੈ। ਅਗਲਾ ਤੀਸਰਾ ਪ੍ਰਸ਼ਨ ਦੇਖੋ ਜੀ। ਬਹੁਤ ਮਹਾਨ ਲੇਖਕ ਰਹੇ ਨੇ, ਰਾਈਟ? ਕੌਣ ਹੈਗੇ ਨੇ? ਡਾਕਟਰ ਚਰਨ ਸਿੰਘ, ਰਾਈਟ? ਮਤਲਬ ਇਹਦਾ ਉੱਤਰ ਸੀ ਆ ਜਾਏਗਾ। ਤੇ ਜੇਕਰ ਇਹਨਾਂ ਦੀ ਪਤਨੀ ਦਾ ਨਾਮ ਪੁੱਛਿਆ ਜਾਏ ਤਾਂ ਉਹਨਾਂ ਦਾ ਨਾਮ ਸੀਗਾ ਚਤਰ ਕੌਰ, ਰਾਈਟ? ਓਕੇ। ਭਾਈ ਵੀਰ ਸਿੰਘ ਜੀ ਨੂੰ ਆਪਾਂ ਸ਼ੁਰੂ ਵਿੱਚ ਦੇਖਿਆ ਕਿ ਪੰਜਾਬੀ ਕਵਿਤਾ ਦਾ, ਖਾਸ ਕਰਕੇ ਆਧੁਨਿਕ ਪੰਜਾਬੀ ਕਵਿਤਾ ਦਾ ਮੋਢੀ ਮੰਨਿਆ ਜਾਂਦਾ ਹੈ। ਇਹ ਵੀ ਚੀਜ਼ ਠੀਕ ਹੈ। ਰੁਬਾਈ ਤੇ ਤੁਰਿਆਈ ਛੰਦ, ਇਹ ਵੀ ਇਹਨਾਂ ਵੱਲੋਂ ਸਟਾਰਟ ਹੋਏ ਨੇ। ਠੀਕ ਹੈ। ਤਾਂ ਇਹ ਦੋ ਚੀਜ਼ਾਂ ਹੋ ਗਈਆਂ। ਬੱਚੇ, ਮੇਰੇ ਕੋਲ ਤਾਂ ਸਹੀ ਆ ਰਹੀ ਹੈ, ਲਾਈਕ ਕਲਾਸ ਦੇ ਵਿੱਚ ਕੋਈ ਵੀ ਬਫਰਿੰਗ ਨਹੀਂ ਹੋ ਰਹੀ, ਮੇਰੇ ਕੋਲੋਂ ਬਿਲਕੁਲ ਠੀਕ ਹੈ। ਤੁਸੀਂ ਐਦਾਂ ਕਰੋ, ਇੱਕ ਵਾਰੀ ਐਗਜ਼ਿਟ ਕਰਕੇ ਐਂਟਰ ਕਰ ਲਓ ਤਾਂ ਤੁਹਾਡੀ ਕਲਾਸ ਚੱਲ ਜਾਏਗੀ। ਕੀ ਕਿਸੇ ਹੋਰ ਦੇ ਕੋਲੋਂ ਵੀ ਬਫਰਿੰਗ ਆ ਰਹੀ ਹੈ? ਕਿਉਂਕਿ ਮੇਰੇ ਕੋਲ ਤਾਂ ਬਿਲਕੁਲ ਸਹੀ ਚੱਲ ਰਹੀ ਹੈ ਲਾਈਵ। ਸਾਰਿਆਂ ਕੋਲੋਂ ਬਫਰਿੰਗ ਆ ਰਹੀ ਹੈ? ਇੱਕ ਵਾਰੀ ਦੱਸਣਾ ਪਲੀਜ਼। ਸਹੀ ਹੈ, ਕਿਉਂਕਿ ਮੇਰੇ ਕੋਲ ਵੀ ਬੜੇ ਆਰਾਮ ਦੇ ਨਾਲ ਚੱਲ ਰਹੀ ਹੈ। ਸੰਦੀਪ ਜੀ, ਮੈਨੂੰ ਭੇਜੋ ਜ਼ਰਾ TGT Chandigarh ਵਾਲਾ ਪੇਪਰ, ਠੀਕ ਹੈ? ਮੈਨੂੰ ਤੁਸੀਂ ਟੈਲੀਗ੍ਰਾਮ ਦੇ ਉੱਪਰ ਜਾਂ ਫਿਰ WhatsApp ਦੇ ਉੱਪਰ ਜ਼ਰੂਰ ਭੇਜੋ। ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹ ਵਾਲਾ ਲੈਵਲ ਜਿਹੜਾ ਆਪਾਂ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ। ਠੀਕ ਹੈ? ਹਾਂ, ਇੱਕ ਵਾਰੀ ਮੈਨੂੰ ਭੇਜਣਾ ਜ਼ਰੂਰ, ਰਾਈਟ? ਓਕੇ। ਤਾਂ ਆਪਾਂ ਇੱਥੇ ਕੀ ਗੱਲ ਕਰ ਰਹੇ ਸੀਗੇ ਕਿ ਭਾਈ ਵੀਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਦੋ ਚੀਜ਼ਾਂ ਲਈ ਤਾਂ ਜਾਣਿਆ ਜਾਏਗਾ ਹੀ। ਇਸ ਤੋਂ ਬਿਨਾ ਇਹਨਾਂ ਨੂੰ ਕਿਹਾ ਜਾਂਦਾ ਹੈ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ। ਠੀਕ ਹੈ ਜੀ, ਓਕੇ। ਤੇ ਇਹਨਾਂ ਨੇ ਸਿਰਫ 8 ਸਾਲ ਦੀ ਉਮਰ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਲਿਆ ਸੀ। ਇਹਨਾਂ ਨੂੰ ਕੀ ਕਿਹਾ ਜਾਂਦਾ ਆ? ਪੰਜਾਬ ਦਾ ਛੇਵਾਂ ਦਰਿਆ ਵੀ ਕਹਿ ਦਿੱਤਾ ਜਾਂਦਾ ਹੈ। ਠੀਕ ਹੈ। ਅੱਛਾ, ਮੇਰੀ ਗੱਲ ਸੁਣ ਲਓ, ਜੇ ਕਿਤੇ ਉਹ ਵਾਲੇ ਕੁਐਸਚਨ ਆਏ ਹੋਏ ਜਿਹੜਾ ਮੈਂ ਤੁਹਾਨੂੰ ਕਰਵਾਇਆ ਹੋਇਆ, ਫਿਰ ਮੈਂ ਕੁੱਟੂੰਗੀ ਬੜਾ। ਫਿਰ ਤੁਹਾਡਾ ਬਿਲਕੁਲ ਗਲਤੀ ਨਹੀਂ ਹੋਣੀ ਚਾਹੀਦੀ, ਫਿਰ ਤੁਹਾਨੂੰ ਪੇਪਰ ਔਖਾ ਲੱਗਣਾ ਹੀ ਨਹੀਂ ਚਾਹੀਦਾ। ਤੇ ਮੈਨੂੰ ਪੱਕਾ ਪਤਾ ਹੈ, ਜੇ ਤੁਸੀਂ ਪੇਡ ਬੈਚ ਦੇ ਸਟੂਡੈਂਟ ਹੋ, ਠੀਕ ਹੈ, ਪ੍ਰੋ ਬੈਚ ਤੁਸੀਂ ਲਿਆ ਹੋਇਆ ਹੈ, ਤਾਂ ਮੈਨੂੰ ਲੱਗਦਾ ਕਿ ਉਹਦੇ ਵਿੱਚੋਂ ਹੀ ਪ੍ਰਸ਼ਨ ਆਇਆ ਹੋਏਗਾ, ਮਤਲਬ ਪੇਪਰ ਆਇਆ ਹੋਏਗਾ। ਫਿਰ ਵੀ ਤੁਸੀਂ ਮੈਨੂੰ ਇੱਕ ਵਾਰੀ ਸ਼ੇਅਰ ਜ਼ਰੂਰ ਕਰਨਾ, ਠੀਕ ਹੈ? TGT ਦਾ ਤੁਸੀਂ ਬੈਚ ਲਿਆ, ਫਿਰ ਤਾਂ ਬਿਲਕੁਲ ਹੀ ਉਹ ਹੋਏਗਾ। ਅਦਰਵਾਈਜ਼ ਅਗਰ ਤੁਸੀਂ ਪ੍ਰੋ ਬੈਚ ਵੀ ਲਿਆ ਹੋਇਆ ਨਾ, ਤਾਂ ਵੀ ਉਹਦੇ ਵਿੱਚੋਂ ਪੇਪਰ ਆਊਗਾ, ਰਾਈਟ? ਚਲੋ, ਪੰਜਵਾਂ ਦੇਖੋ, ਭਾਈ ਵੀਰ ਸਿੰਘ ਜੀ ਦਾ ਪਹਿਲਾ ਨਾਵਲ ਜਿਹਨੂੰ ਪੰਜਾਬੀ ਦਾ ਵੀ ਪਹਿਲਾ ਨਾਵਲ ਮੰਨਿਆ ਜਾਂਦਾ ਹੈ। ਓਕੇ, ਤਾਂ ਆਨਸਰ ਕੀ ਆਏਗਾ? ਸੁੰਦਰੀ। ਬਿਲਕੁਲ ਠੀਕ ਹੈ ਜੀ, ਇਸ ਦਾ ਉੱਤਰ ਆ ਜਾਣਾ ਹੈ ਡੀ। ਚਾਹੇ ਆਪਾਂ ਇਹਨਾਂ ਨੂੰ ਆਧੁਨਿਕ ਕਵੀ ਦੇ ਤੌਰ ਤੇ ਪੜ੍ਹਦੇ ਹਾਂ, ਰਾਈਟ, ਪਰ ਫਿਰ ਵੀ ਇਹਨਾਂ ਦੀਆਂ ਜਿਹੜੀਆਂ ਪਹਿਲੀਆਂ ਰਚਨਾਵਾਂ ਹੈਗੀਆਂ ਆ, ਉਹ ਆ ਜਾਂਦੀਆਂ ਹੁੰਦੀਆਂ, ਠੀਕ ਹੈ? ਇਸ ਕਰਕੇ ਤੁਸੀਂ ਇਹਨਾਂ ਦਾ ਪਹਿਲਾ ਨਾਵਲ ਤਾਂ 100% ਹੀ ਯਾਦ ਰੱਖ ਲੈਣਾ, ਓਕੇ? ਕਿਉਂਕਿ ਦੇਖੋ, ਅਗਰ ਉਹਨੂੰ ਮੰਨ ਲਓ ਪੂਰੀ ਪੰਜਾਬੀ ਦਾ ਹੀ ਪਹਿਲਾ ਨਾਵਲ ਮੰਨਿਆ ਜਾਂਦਾ ਹੈ, ਤਾਂ ਫਿਰ ਸਾਡੇ ਪੇਪਰਾਂ ਦੇ ਲਈ ਤਾਂ ਇੰਪੋਰਟੈਂਟ ਹੋਏਗਾ ਹੀ, ਓਕੇ? ਤਾਂ ਇਸ ਲਈ ਯਾਦ ਰੱਖਣਾ ਹੈ ਕਿ ਸੁੰਦਰੀ ਜਿਹੜਾ ਨਾਵਲ ਹੈ, ਉਹ ਰਚਨਾ ਕਿੰਨਾ ਦੀ ਹੈ? ਭਾਈ ਵੀਰ ਸਿੰਘ ਜੀ ਦੀ ਹੈਗੀ ਹੈ। ਸਮਝ ਗਏ? ਓਕੇ। ਤੇ ਇਹਦੇ ਵਿੱਚ ਜਿਹੜੀ ਨਾਵਲ ਦੀ ਮੇਨ ਪਾਤਰ ਹੈ, ਉਹ ਕੌਣ ਹੈ ਜੀ? ਉਹਦੇ ਨਾਮ ਦੇ ਉੱਪਰ ਹੀ ਐਕਚੁਅਲੀ ਇਸ ਦਾ ਨਾਮ ਰੱਖਿਆ ਗਿਆ ਸੀ, ਠੀਕ ਹੈ ਜੀ? ਓਕੇ। ਤੇ 1898 ਦੇ ਵਿੱਚ ਇਹਨੂੰ ਪ੍ਰਕਾਸ਼ਿਤ ਕੀਤਾ ਗਿਆ ਸੀਗਾ, ਓਕੇ। ਵੈਸੇ ਨਾ ਤੁਹਾਨੂੰ ਮੈਂ ਅੱਗੇ ਵੀ ਬੜੀ ਵਾਰੀ ਦੱਸਿਆ, ਜਦੋਂ ਮੈਂ ਤੁਹਾਨੂੰ ਨਾਵਲ ਦਾ ਇਤਿਹਾਸ ਕਰਵਾਇਆ ਸੀ, ਉਦੋਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਸਾਡੇ ਕੁਝ ਐਦਾਂ ਦੇ ਵਿਦਵਾਨ ਨੇ ਜਿਹੜੇ ਕਹਿੰਦੇ ਨੇ ਪੰਜਾਬੀ ਨਾਵਲਕਾਰੀ ਦੇ ਵਿੱਚ ਪਹਿਲੀ ਰਚਨਾ ਸੁੰਦਰੀ ਨਹੀਂ ਹੈ। ਉਹ ਕੀ ਬੋਲਦੇ ਆ? ਉਹ ਕਹਿੰਦੇ ਆ ਜੋਤੀਰੁਦ੍ਯ ਹੈਗੀ ਹੈ। ਬੇਸ਼ੱਕ ਆਪਾਂ ਕਹਿਤਾ ਕਿ ਪੰਜਾਬੀ ਦੇ ਵਿੱਚ ਲਿਖੀ ਮਿਲ ਰਹੀ ਹੈ, ਹਨਾ, ਇਹਦੇ ਤੋਂ ਪਹਿਲਾਂ ਵੀ ਮਿਲ ਰਹੀ ਹੈ, ਬਟ ਅਸਲ ਦੇ ਵਿੱਚ ਇਹਦਾ ਅਨੁਵਾਦ ਕੀਤਾ ਗਿਆ ਸੀ, ਕਿਉਂਕਿ ਇਹ ਹੈਗੀ ਸੀ ਬੰਗਾਲੀ ਭਾਸ਼ਾ ਦੀ ਰਚਨਾ, ਓਕੇ। ਐਸ ਕਰਕੇ ਫਿਰ ਇਹ ਕੀ ਪ੍ਰਮਾਣਿਤ ਹੋ ਚੁੱਕਿਆ ਕਿ ਸੁੰਦਰੀ ਨਾਵਲ ਜਿਹੜਾ ਪੰਜਾਬੀ ਦਾ ਪਹਿਲਾ ਨਾਵਲ ਹੋਏਗਾ, ਓਕੇ। ਤੇ ਜਿਹੜੇ ਮਾਤਾ ਸੁੰਦਰ ਕੌਰ ਜਾਂ ਸੁੰਦਰੀ ਸੀਗੇ, ਉਹ ਇਹਦੇ ਵਿੱਚ ਸਿੱਖ ਪਾਤਰ ਦਿਖਾਏ ਗਏ ਨੇ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਸੰਘਰਸ਼ ਕੀਤਾ ਸੀ, ਠੀਕ ਹੈ ਜੀ। ਤੇ ਇਹਦੇ ਵਿੱਚ ਇਹਨਾਂ ਨੇ ਕੀ ਕੀਤਾ? ਭਾਈ ਵੀਰ ਸਿੰਘ ਨੇ ਇੱਕ ਪਾਸੇ ਸਿੱਖ ਕੌਮ ਤੇ ਦੂਸਰੇ ਪਾਸੇ ਜਿਹੜਾ ਮੁਗਲ ਪ੍ਰਬੰਧ ਹੈ, ਉਹਨਾਂ ਦੇ ਸੰਘਰਸ਼ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਕਿ ਗੈਰ ਮੁਸਲਿਮ ਔਰਤਾਂ ਨੂੰ ਜ਼ਬਰਨ ਚੁੱਕ ਕੇ ਲੈ ਜਾਂਦੇ ਹੁੰਦੇ ਸੀ, ਉਹਨਾਂ ਦੇ ਉੱਪਰ ਜ਼ੁਲਮ ਕਰਦੇ ਸੀ, ਹਨਾ, ਤਾਂ ਕਿ ਜਿਹੜੇ ਗੈਰ ਮੁਸਲਿਮ ਲੋਕ ਹੈ ਉਹਨਾਂ ਤੋਂ ਡਰ ਕੇ ਰਹਿਣ, ਹਨਾ। ਪਰ ਇਹਦੇ ਉਲਟ ਜਿਹੜੇ ਭਾਈ ਵੀਰ ਸਿੰਘ ਹੈ, ਉਹਨਾਂ ਨੇ ਕੀ ਕੀਤਾ? ਸਿੱਖ ਯੋਧਿਆਂ ਦੀ ਗਾਥਾ ਸਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਕਿੱਦਾਂ ਦਇਆਵਾਨ ਤੇ ਬਹਾਦਰ ਹੁੰਦੇ ਸੀ, ਜ਼ੁਲਮ ਦੇ ਨਾਲ ਟੱਕਰ ਲੈਂਦੇ ਸੀ। ਤਾਂ ਇੱਕ ਤਰ੍ਹਾਂ ਸਿੱਖਾਂ ਦਾ ਤੁਹਾਨੂੰ ਆਦਰਸ਼ਵਾਦੀ ਸੁਭਾਅ ਇਸ ਨਾਵਲ ਦੇ ਵਿੱਚ ਦਿਖਾਇਆ ਗਿਆ ਹੈ। ਸਮਝ ਗਏ ਜੀ? ਹਾਂ, ਐਗਜ਼ੈਕਟਲੀ। ਕਿਹਦੇ? ਜੋਤੀਰੁਦ੍ਯ ਦੇ। ਅੱਛਾ, ਚਲੋ ਅੱਗੇ ਛੇਵਾਂ ਪ੍ਰਸ਼ਨ ਦੇਖੋ। ਭਾਈ ਵੀਰ ਸਿੰਘ ਜੀ ਨੇ ਆਪਣੇ ਮਹਾਕਾਵ ਦਾ ਨਾਮ ਕੀ ਰੱਖਿਆ? ਮਟਕ ਹੁਲਾਰੇ, ਰਾਣਾ ਸੂਰਤ ਸਿੰਘ, ਲਹਿਰਾਂ ਦੇ ਹਾਰ ਜਾਂ ਫਿਰ ਦਿਲ ਤਰੰਗ? ਹਾਂਜੀ, ਸ਼ਾਬਾਸ਼ ਸ਼ਾਬਾਸ਼, ਸਹੀ ਜਾ ਰਹੇ ਹੋ। ਛੇਵੇਂ ਦਾ ਉੱਤਰ ਕਰੋ।
ਹਾਂ, ਵਿੱਚੋਂ ਦੀ ਕਿਤੇ ਕਿਤੇ ਆ ਰਹੀ ਹੈ, ਕੋਈ ਨਹੀਂ, ਉਹਨੂੰ ਐਗਜ਼ਿਟ ਕਰ ਦਿਆ ਕਰੋ, ਸਕਿਪ ਕਰ ਦਿਆ ਕਰੋ। ਚਲੋ, ਛੇਵੇਂ ਦਾ ਤੁਹਾਡਾ ਉੱਤਰ ਆ ਰਿਹਾ ਹੈ ਬੀ, ਯਾਨੀ ਕਿ ਤੁਸੀਂ ਕਹਿ ਰਹੇ ਹੋ ਰਾਣਾ ਸੂਰਤ ਸਿੰਘ। ਬਿਲਕੁਲ ਠੀਕ ਉੱਤਰ ਹੈਗਾ, ਇਹ ਇਹਨਾਂ ਦਾ ਮਹਾਕਾਵ ਹੈ। ਠੀਕ ਹੈ ਜੀ। ਤੇ ਜਿਹੜਾ ਰਾਣਾ ਸੂਰਤ ਸਿੰਘ ਮਹਾਕਾਵ ਹੈਗਾ, ਇਹ ਅਸਲ ਦੇ ਵਿੱਚ 1905 ਦੇ ਵਿੱਚ ਟਰੈਕਟਾਂ ਦੇ ਰੂਪ ਦੇ ਵਿੱਚ ਆਇਆ ਸੀ। ਠੀਕ ਹੈ। ਕਿਤਾਬ ਇਹਦੇ ਚ ਬਹੁਤ ਬਾਅਦ ਵਿੱਚ ਬਣਦੀ ਹੈ। ਕਦੋਂ ਬਣਦੀ ਹੈ? 1919 ਦੇ ਵਿੱਚ ਇਸ ਨੂੰ ਕਿਤਾਬ ਦੇ ਰੂਪ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਠੀਕ ਹੈ। ਇਹ ਪੂਰੇ ਦੇ ਪੂਰੇ ਮਹਾਕਾਵ ਨੂੰ ਕਿੰਨੇ ਸਰਗਾਂ ਦੇ ਵਿੱਚ ਵੰਡਿਆ ਗਿਆ ਹੈ? ਤਾਂ ਇਹਦੇ ਵਿੱਚ ਮਿਲਣਗੇ ਤੁਹਾਨੂੰ 35 ਸਰਗ। ਠੀਕ ਹੈ। ਜਿਹੜੀ ਇਹਦੇ ਵਿੱਚ ਮੇਨ ਪਾਤਰ ਹੈ, ਉਸ ਦਾ ਨਾਮ ਹੈ ਰਾਜ ਕੌਰ। ਓਕੇ ਜੀ। ਤੇ ਇਹਨਾਂ ਦੇ ਹਸਬੈਂਡ ਦਾ ਨਾਮ ਹੁੰਦਾ ਹੈ ਅਸਲ ਦੇ ਵਿੱਚ ਰਾਣਾ ਸੂਰਤ ਸਿੰਘ, ਜਿਨ੍ਹਾਂ ਦੇ ਨਾਮ ਦੇ ਉੱਪਰ ਇਸ ਦਾ ਨਾਮ ਪਿਆ। ਠੀਕ ਹੈ। ਤਾਂ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਸਾਰਾ ਦਿਨ ਬਿਰਹਾ ਦੇ ਵਿੱਚ ਤੜਫਦੀ ਰਹਿੰਦੀ ਹੈ। ਉਹਨੂੰ ਲੱਗਦਾ ਹੈ ਕਿ ਸੰਸਾਰ ਦੇ ਵਿੱਚ ਮੇਰੇ ਹਸਬੈਂਡ ਤੋਂ ਬਿਨਾਂ ਕੁਝ ਹੈ ਹੀ ਨਹੀਂ। ਠੀਕ ਹੈ। ਤਾਂ ਉਸ ਟਾਈਮ ਦੇ ਉੱਪਰ ਉਹਨਾਂ ਨੂੰ ਸਹਾਰਾ ਕਾਹਦਾ ਮਿਲਦਾ ਹੈ ਜੀ? ਉਹਨਾਂ ਨੂੰ ਗੁਰਬਾਣੀ ਦਾ ਸਹਾਰਾ ਮਿਲਦਾ ਹੈ। ਠੀਕ ਹੈ। ਤੇ ਬਾਣੀ ਦੇ ਨਾਲ ਉਹਨਾਂ ਦੀ ਦਰਦ ਨੂੰ, ਉਹਨਾਂ ਦੀ ਪੀੜ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇੱਕ ਨਾਰੀ ਦੇ ਚਰਿੱਤਰ ਨੂੰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਆਪਾਂ ਕਿਹਾ ਸੀ ਕਿ ਇਹਨਾਂ ਦਾ ਲਿਖਿਆ ਨਾਵਲ ਸੁੰਦਰੀ ਪੰਜਾਬੀ ਦਾ ਪਹਿਲਾ ਨਾਵਲ ਪ੍ਰਮਾਣਿਤ ਹੋਇਆ ਹੈ, ਉਸੇ ਤਰ੍ਹਾਂ ਹੀ ਜੇਕਰ ਤੁਹਾਡੇ ਕੋਲ ਪੁੱਛਿਆ ਜਾਂਦਾ ਹੈ ਕਿ ਪੰਜਾਬੀ ਦਾ ਪਹਿਲਾ ਮਹਾਕਾਵ ਕਿਹੜਾ ਹੈ, ਤਾਂ ਉਹ ਵੀ ਤੁਹਾਨੂੰ ਭਾਈ ਵੀਰ ਸਿੰਘ ਜੀ ਦਾ ਇਹੀ ਵਾਲਾ ਮਹਾਕਾਵ ਮਿਲੇਗਾ, ਯਾਨੀ ਰਾਣਾ ਸੂਰਤ ਸਿੰਘ। ਠੀਕ ਹੈ। ਤਾਂ ਦੋਨੋਂ ਹੀ ਫਸਟ ਫਸਟ ਹੈਗੇ ਨੇ, ਯਾਦ ਰੱਖ ਲੈਣਾ। ਪ੍ਰੀਤ ਜੀ ਨੇ ਬਹੁਤ ਵਧੀਆ ਦੱਸਿਆ, ਇਹਨੂੰ ਸਿਰਖੰਡੀ ਛੰਦ ਦੇ ਵਿੱਚ ਲਿਖਿਆ ਗਿਆ। ਓਕੇ। ਭਾਈ ਵੀਰ ਸਿੰਘ ਜੀ ਨੇ ਕਿਸ ਸਾਲ ਵਜ਼ੀਰ ਸਿੰਘ ਨਾਲ ਮਿਲ ਕੇ ਵਜ਼ੀਰ ਹਿੰਦ ਪ੍ਰੈਸ ਦੀ ਸਥਾਪਨਾ ਕੀਤੀ ਸੀ? 1892, 1890, 1888 ਜਾਂ ਫਿਰ 1886? ਹਾਂਜੀ, ਉੱਤਰ ਕਰੋ ਪ੍ਰਸ਼ਨ ਨੰਬਰ 7ਵੇਂ ਦੇ ਲਈ ਆਨਸਰ। ਓਕੇ, ਇਹ ਆਨਸਰ ਵੈਰੀ ਗੁੱਡ, ਬਿਲਕੁਲ ਠੀਕ ਹੈ। ਇਸ ਦਾ ਉੱਤਰ ਆਣਾ ਹੈ 1892। ਹੁਣ ਅਸੀਂ ਕੀ ਕਰਦੇ ਹਾਂ, ਕੁਝ ਇੰਪੋਰਟੈਂਟ ਐਦਾਂ ਦੀਆਂ ਚੀਜ਼ਾਂ ਦੇਖ ਲੈਂਦੇ ਹਾਂ ਜਿਨ੍ਹਾਂ ਦੀ ਸਥਾਪਨਾ, ਜਿਨ੍ਹਾਂ ਦੀ ਸ਼ੁਰੂਆਤ ਭਾਈ ਵੀਰ ਸਿੰਘ ਜੀ ਨੇ ਕੀਤੀ ਸੀ। ਠੀਕ ਹੈ। ਸਭ ਤੋਂ ਪਹਿਲੀ ਚੀਜ਼, ਇਹਨਾਂ ਨੇ ਇੱਕ ਸਮਾਚਾਰ ਪੱਤਰ ਸ਼ੁਰੂ ਕੀਤਾ ਸੀ। ਕੀ ਨਾਮ ਸੀ? ਖਾਲਸਾ ਸਮਾਚਾਰ ਪੱਤਰ। ਠੀਕ ਹੈ। ਫਿਰ ਆਨੰਦ ਮੈਰਿਜ ਐਕਟ ਹੈ ਜਿਹੜਾ, ਉਹ ਵੀ ਭਾਈ ਵੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੀ ਆਉਂਦਾ ਆ। ਫਿਰ ਇਹਨਾਂ ਨੂੰ ਲਾਈਕ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਦੇ ਲਈ ਵੀ ਇਹਨਾਂ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ, ਜੋ ਕਿ 1901 ਦੇ ਵਿੱਚ ਇਹਨਾਂ ਨੇ ਲਿਆਂਦਾ।
ਬਿਲਕੁਲ ਇਹਨਾਂ ਦੇ ਫਰੈਂਡ ਸੀ, ਠੀਕ ਹੈ। ਫਿਰ ਜੀ ਇਹਨਾਂ ਨੂੰ ਭਾਸ਼ਾ ਵਿਭਾਗ ਨੇ 1951 ਦੇ ਵਿੱਚ ਸਭ ਤੋਂ ਪਹਿਲੀ ਵਾਰ ਕੀ ਕੀਤਾ ਸੀ ਜੀ? ਇੱਕ ਸੈਕਿੰਡ ਰੁਕੋ ਪਲੀਜ਼, ਮੈਂ ਨਾ ਮੋਬਾਈਲ ਨੂੰ ਸਾਇਲੈਂਟ ਤੇ ਕਰਨਾ ਭੁੱਲ ਗਈ ਸੀ। ਹਾਂ, ਤਾਂ ਇਹਨਾਂ ਨੂੰ ਸਭ ਤੋਂ ਪਹਿਲੀ ਵਾਰ ਭਾਈ ਵੀਰ ਸਿੰਘ ਜੀ ਨੂੰ ਮਤਲਬ ਇਹਨਾਂ ਨੇ ਸਨਮਾਨਿਤ ਕੀਤਾ ਸੀ, ਠੀਕ ਹੈ ਜੀ। ਤਾਂ ਇਹ ਵੀ ਹੋ ਗਿਆ। ਫਿਰ ਜਿਹੜੀ ਗੱਲ ਤੁਸੀਂ ਪਹਿਲਾਂ ਦੱਸੀ ਕਿ ਇਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਕਿਨੇ ਸੀ? ਹਰਿੰਦਰਨਾਥ ਚਟੋਪਾਧਿਆਏ ਨੇ ਕਿਹਾ ਸੀ। ਅੱਛਾ, ਇੱਕ ਇਹ ਟਰੈਕਟ ਸੁਸਾਇਟੀ ਦੀ ਵੀ ਸਥਾਪਨਾ ਕਰਦੇ ਹੈ, ਖਾਲਸਾ ਟਰੈਕਟ ਸੁਸਾਇਟੀ, ਇਹ ਵੀ ਭਾਈ ਵੀਰ ਸਿੰਘ ਜੀ ਨੇ ਸਥਾਪਿਤ ਕੀਤੀ ਹੈ, ਠੀਕ ਹੈ। ਫਿਰ ਜਿਹੜਾ ਇਹ ਪ੍ਰੈਸ ਚਲਾਉਂਦੇ ਸੀ, ਇਹਦੇ ਵਿੱਚ ਇੱਕ ਨਿਰਗੁਣਿਆਰਾ ਪੱਤਰ ਸੀਗਾ ਜਿਸ ਨੂੰ ਇਹਨਾਂ ਨੇ ਜਾਰੀ ਕੀਤਾ। ਓਕੇ, ਇਹ ਵੀ ਤੁਸੀਂ ਯਾਦ ਰੱਖ ਲੈਣਾ। ਤਾਂ ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਭਾਈ ਵੀਰ ਸਿੰਘ ਜੀ ਨੇ ਸ਼ੁਰੂ ਕੀਤੀਆਂ ਸੀ, ਠੀਕ ਹੈ। ਚਲੋ ਅਗਲਾ, ਭਾਈ ਵੀਰ ਸਿੰਘ ਜੀ ਨੇ ਹਫ਼ਤਾਵਾਰੀ ਅਖਬਾਰ ਖਾਲਸਾ ਸਮਾਚਾਰ ਦੀ ਸ਼ੁਰੂਆਤ ਕਿਹੜੇ ਸਾਲ ਵਿੱਚ ਕੀਤੀ? ਹਾਂਜੀ, ਦੱਸੋ ਜੀ। 1895, 97, 99, 1901। ਜੀ, ਅੱਠਵੇਂ ਦੇ ਲਈ ਕੀ ਉੱਤਰ ਆਊਗਾ? ਨਹੀਂ, ਬ੍ਰਦਰ ਤਾਂ ਨਹੀਂ ਸੀਗੇ, ਕਜ਼ਨ ਹੋ ਸਕਦੇ ਨੇ, ਬ੍ਰਦਰ ਤਾਂ ਨਹੀਂ ਸੀ। ਹਾਂਜੀ ਬਿਲਕੁਲ, ਆਪਸ਼ਨ ਦੇਖੋ ਤਾਂ ਇਹ 1899 ਆਏਗਾ, ਵੈਸੇ ਫਰੈਂਡ ਹੀ ਹੋਣਗੇ, ਠੀਕ ਹੈ। ਹਾਂ, ਤਾਂ ਇਹਦਾ ਉੱਤਰ ਕੀ ਆਏਗਾ? ਖਾਲਸਾ ਸਮਾਚਾਰ ਦੇ ਲਈ 1899 ਆਨਸਰ ਆਏਗਾ, ਠੀਕ ਹੈ। ਹੇ ਭਗਵਾਨ, ਹੁਣ ਐ ਕਰੋ, ਉਹਨਾਂ ਦੇ ਮਾਮੇ, ਚਾਚੇ, ਤਾਏ ਸਾਰੇ ਦੇ ਸਾਰੇ ਯਾਦ ਕਰ ਲਓ, ਕੀ ਪਤਾ ਤੁਹਾਨੂੰ ਪਤਾ ਚੱਲ ਹੀ ਜਾਏ। ਹਾਂ, ਸੀਰੀਅਸਲੀ। ਚਲੋ ਅੱਗੇ ਕਰ ਲਈਏ। ਹਾਂ, ਤਾਂ ਜਿਹੜਾ ਇਹ ਖਾਲਸਾ ਸਮਾਚਾਰ ਪੱਤਰ ਸੀਗਾ, ਇਹ ਕਿਸ ਤਰ੍ਹਾਂ ਦਾ ਪੱਤਰ ਸੀ ਜੀ? ਇਹ ਹੈਗਾ ਸੀ ਸਪਤਾਹਿਕ। ਫਿਰ ਕਿਹੜੀ ਲਾਈਨ ਲਿਖੀ ਹੋਈ, ਫਿਰ ਕਿਹੜੀ ਲਾਈਨ ਲਿਖੀ ਹੋਈ ਹੈ? ਵੈਸੇ ਬੜਾ ਇੰਪੋਰਟੈਂਟ ਬਣ ਸਕਦਾ, ਮੇਰੇ ਦਿਮਾਗ 'ਚ ਕਦੀ ਇਹ ਕੁਐਸਚਨ ਆਇਆ ਨਹੀਂ ਵੈਸੇ। ਕਿਹੜਾ? ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਫਿਰ ਪੰਜਾਬੀ ਦੇ ਵਿੱਚ ਖਾਲਸਾ ਸਮਾਚਾਰ ਲਿਖਿਆ ਹੈ, ਫਿਰ ਅੰਗਰੇਜ਼ੀ ਵਿੱਚ ਲਿਖਿਆ ਹੈ, ਔਰ ਇੱਧਰ ਲਿਖਿਆ ਹੋਇਆ ਹੈ ਕਿ ਇਹ ਸਪਤਾਹਿਕ ਹੈ। ਫਿਰ ਇੱਥੇ ਸੰਸਥਾਪਕ ਲਿਖੇ ਹੋਏ ਨੇ ਭਾਈ ਵੀਰ ਸਿੰਘ। ਅੱਗੇ ਤੁਸੀਂ ਦੇਖੋ ਲਿਖਿਆ ਹੋਇਆ ਹੈ ਫਾਊਂਡਡ ਬਾਈ ਭਾਈ ਵੀਰ ਸਿੰਘ ਇਨ 1899। ਸਮਝ ਗਏ? ਤਾਂ ਇਹ ਤੁਸੀਂ ਸਾਰੀਆਂ ਚੀਜ਼ਾਂ ਯਾਦ ਰੱਖ ਸਕਦੇ ਹੋ। ਓਕੇ, ਜੇ ਤੁਸੀਂ ਇਹਦੀ ਐਨੂਅਲ ਸਬਸਕ੍ਰਿਪਸ਼ਨ ਲੈਣੀ ਹੈ, ਉਹ ਵੀ ਤੁਹਾਨੂੰ 250 ਰੁਪਏ ਦੇ ਵਿੱਚ ਮਿਲ ਜਾਂਦੀ ਹੈ ਵੈਸੇ। ਓਕੇ, ਚਲੋ ਅੱਗੇ ਚਲੀਏ, ਰੁਕੋ। ਹਾਂਜੀ, ਤਾਂ ਇਹ ਮੈਂ ਤੁਹਾਨੂੰ ਭੇਜ ਦੂੰਗੀ, ਰਾਈਟ। ਚਲੋ ਅੱਗੇ ਦੇਖਦੇ ਹਾਂ, ਨੌਵਾਂ ਕੁਐਸਚਨ, ਸੌਰੀ 10ਵਾਂ ਕੁਐਸਚਨ। ਭਾਈ ਵੀਰ ਸਿੰਘ ਜੀ ਦਾ ਕਿਹੜਾ ਨਾਟਕ ਪੰਜਾਬੀ ਭਾਸ਼ਾ ਵਿੱਚ ਲਿਖਿਆ ਗਿਆ ਪਹਿਲਾ ਨਾਟਕ ਸੀ?
ਹਾਂਜੀ, ਕਲਾਸ ਰੁਕ ਗਈ ਸੀ? ਓਹੋ, ਇਹ ਮੈਨੂੰ ਸਮਝ ਨਹੀਂ ਆਉਂਦੀ ਹੈ ਕਿੱਦਾਂ ਹੋ ਜਾਂਦਾ। ਚਲੋ ਰੁਕੋ, ਮੈਂ ਇਹਦਾ ਦੁਬਾਰਾ ਦੱਸ ਦਿੰਨੀ ਆ, ਕਿਉਂਕਿ ਇਹ ਮੈਂ ਪਹਿਲੀ ਵਾਰੀ ਕਰਵਾਇਆ ਨਾ, ਇਸ ਕਰਕੇ ਥੋੜਾ ਜਿਹਾ ਇੰਪੋਰਟੈਂਟ ਰਹੇਗਾ। ਖਾਲਸਾ ਸਮਾਚਾਰ ਪੱਤਰ ਜਿਹੜਾ, ਉਹਦੇ ਸਭ ਤੋਂ ਉੱਪਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖਿਆ ਹੁੰਦਾ ਹੈ। ਦੂਜੇ ਨੰਬਰ ਤੇ ਗੁਰਬਾਣੀ ਦੀ ਕਿਹੜੀ ਲਾਈਨ ਲਿਖੀ ਹੁੰਦੀ ਹੈ, ਇਹ ਪਲੀਜ਼ ਯਾਦ ਰੱਖ ਲੈਣਾ। ਕਿਹੜੀ ਹੈ? ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਠੀਕ ਹੈ ਜੀ। ਫਿਰ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਖਾਲਸਾ ਸਮਾਚਾਰ ਲਿਖਿਆ ਹੋਇਆ ਹੈ। ਖੱਬੇ ਪਾਸੇ ਲਿਖਿਆ ਹੋਇਆ ਹੈ ਕਿ ਇਹ ਸਪਤਾਹਿਕ ਹੈ, ਨਾਲ ਹੀ ਅੰਗਰੇਜ਼ੀ ਦੇ ਵਿੱਚ ਇਹਨੂੰ ਵੀਕਲੀ ਲਿਖਿਆ ਹੋਇਆ ਹੈ। ਸੰਸਥਾਪਕ ਲਿਖੇ ਹੋਏ ਨੇ ਭਾਈ ਵੀਰ ਸਿੰਘ, ਤੇ ਪਲੀਜ਼ ਯਾਦ ਰੱਖਣਾ, ਇਹਦੇ ਉੱਪਰ ਸਪੈਸ਼ਲ ਲਿਖਿਆ ਹੈ ਫਾਊਂਡਡ ਬਾय ਭਾਈ ਵੀਰ ਸਿੰਘ ਇਨ 1899, ਯਾਨੀ 1899 ਦੇ ਵਿੱਚ। ਸਮਝ ਗਏ? ਤਾਂ ਇਸ ਕਰਕੇ ਤੁਸੀਂ ਉੱਥੇ 1899 ਯਾਦ ਰੱਖਣਾ ਹੈ, 94 ਨੂੰ ਛੱਡ ਦੇਣਾ। ਸਮਝ ਗਏ? ਹਾਂ, ਮੈਂ ਤਾਂ ਹੀ ਦੁਬਾਰਾ ਦੱਸਤਾ ਕਿ ਕਈਆਂ ਦੀ ਕਲਾਸ ਇਹ ਵਾਲੀ ਰੁਕ ਗਈ ਸੀ। ਓਕੇ, ਅੱਗੇ 10ਵਾਂ ਪ੍ਰਸ਼ਨ ਹੈ, ਉਹ ਹੈਗਾ ਜੀ, ਕਿਹੜਾ ਨਾਟਕ ਹੈ ਜਿਹੜਾ ਪੰਜਾਬੀ ਭਾਸ਼ਾ ਦੇ ਵਿੱਚ ਲਿਖਿਆ ਪਹਿਲਾ ਨਾਟਕ ਸੀ? ਦੇਖੋ, ਭਾਈ ਵੀਰ ਸਿੰਘ ਨੇ ਪਹਿਲਾ ਨਾਵਲ, ਪਹਿਲਾ ਮਹਾਕਾਵ ਤੇ ਪਹਿਲਾ ਨਾਟਕ, ਸਾਰਾ ਕੁਝ ਹੀ ਦੇਤਾ। ਕਿੰਨਾ ਸੌਖਾ ਹੋ ਜਾਣਾ ਫਿਰ ਆਪਾਂ ਨੂੰ ਯਾਦ ਕਰਨਾ ਹੈ ਨਾ। ਚਲੋ ਦੇਖੋ, ਨਨਾਣ ਭਰਜਾਈ, ਭਰਥਰੀ ਹਰੀ ਦਾ ਨੀਤੀ ਸ਼ਤਕ, ਕੰਬਦੀ ਕਲਾਈ ਜਾਂ ਫਿਰ ਰਾਜਾ ਲੱਖਦਾਤਾ ਸਿੰਘ। ਤਾਂ ਤੁਹਾਡਾ ਜਵਾਬ ਆ ਰਿਹਾ ਹੈ ਰਾਜਾ ਲੱਖਦਾਤਾ ਸਿੰਘ, ਜੋ ਕਿ ਬਿਲਕੁਲ ਸਹੀ ਉੱਤਰ ਹੈ। ਓਕੇ ਜੀ। ਤਾਂ ਹੁਣ ਕਿਉਂਕਿ ਇਹ ਵੀ ਪਹਿਲਾ ਪਹਿਲਾ ਜਿਹਾ ਹੈਗਾ ਹੈ ਨਾ, ਇਸ ਕਰਕੇ ਜਿਹੜੀ ਵੀ ਚੀਜ਼ ਪਹਿਲੀ ਆ ਜਾਏਗੀ ਉਹ ਤੁਸੀਂ 100% ਯਾਦ ਰੱਖੋਗੇ। ਸਮਝ ਗਏ ਨਾ? ਹਾਂ, ਤਾਂ ਦੇਖੋ, ਇਹਨੂੰ ਅੱਗੇ ਡਿਟੇਲ ਕਰਨ ਦੀ ਲੋੜ ਨਹੀਂ ਹੈਗੀ। ਓਕੇ, ਬਸ ਇੰਨਾ ਜ਼ਰੂਰ ਯਾਦ ਰੱਖਣਾ ਹੈ ਕਿ ਇਹ ਪਹਿਲਾ ਹੈ ਤੇ ਭਾਈ ਵੀਰ ਸਿੰਘ ਜੀ ਦਾ ਲਿਖਿਆ ਹੋਇਆ। ਕੀ ਤੁਸੀਂ ਸਮਝ ਗਏ? ਓਕੇ, ਤਾਂ ਹੁਣ ਅੱਜ ਤਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ, ਕੀ ਦੱਸ ਸਕਦੀ ਹਾਂ ਕਿ ਬਈ ਅੱਛਾ ਆ ਗਈ ਹੈ, ਇਹ ਤਾਂ ਹੋਰ ਪ੍ਰਸ਼ਨ ਆ ਗਏ। ਰੁਕੋ ਰੁਕੋ, ਟਾਈਮ ਹੈਗਾ ਨਹੀਂ, ਇੱਕ ਮਿੰਟ ਰੁਕਣਾ। ਓ ਮੈਨੂੰ ਲੱਗਦਾ ਮੈਂ 15 ਦਿੱਤੇ ਹੋਏ ਆ। ਚਲੋ ਐਂ ਕਰੋ, ਫਾਸਟੈਸਟ ਫਿੰਗਰ ਫਸਟ ਕਰਦੇ ਆ, KBC ਖੇਲੋ ਤੇ ਫਟਾਫਟ ਜਲਦੀ ਜਲਦੀ ਆਨਸਰ ਦਿੰਦੇ ਜਾਣਾ। ਇਹ ਪੰਜ ਤੁਹਾਨੂੰ ਬੋਨਸ ਹੀ ਮਿਲ ਗਏ ਕੁਐਸਚਨਸ, ਠੀਕ ਹੈ? ਹਾਂ, ਜਾਈਓ ਨਾ। ਭਾਈ ਵੀਰ ਸਿੰਘ ਦਾ ਕਿਹੜਾ ਨਾਵਲ ਸਿੱਖ ਕਦਰਾਂ ਕੀਮਤਾਂ ਦੇ ਸੁਧਾਰਾਂ ਦੇ ਬਾਰੇ ਚਰਚਾ ਕਰਦਾ ਇੱਕ ਫਿਲਾਸਫੀਕਲ ਨਾਵਲ ਮੰਨਿਆ ਜਾਂਦਾ ਹੈ? ਬਾਬਾ ਨੌਧ ਸਿੰਘ, ਸੁੰਦਰੀ, ਸਤਵੰਤ ਕੌਰ, ਵਿਜੈ ਸਿੰਘ। ਹਾਂਜੀ, ਤਾਂ ਕੀ ਉੱਤਰ ਆਏਗਾ ਇਸ ਦਾ? ਬਾਬਾ ਨੌਧ ਸਿੰਘ। ਠੀਕ ਹੈ ਜੀ। ਇੱਥੇ ਹੁਣ ਮੈਂ ਰੁਕੂੰਗੀ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਮਤਲਬ ਇਹ ਐਕਸਟਰਾ ਆ ਗਏ, ਹਨਾ? ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਰਵਾ ਰਹੀ ਹਾਂ। ਅੱਗੇ ਦੇਖੋ, ਭਾਈ ਵੀਰ ਸਿੰਘ ਜੀ ਦੀ ਸਾਹਿਤ ਅਕਾਦਮੀ ਅਵਾਰਡ ਜੇਤੂ ਰਚਨਾ ਮੇਰੇ ਸਾਈਆਂ ਜੀਓ ਕਿਹੜੇ ਸਾਲ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ? 1951, 52, 53 ਜਾਂ ਫਿਰ 54?
ਤਾਂ 12ਵੇਂ ਦੇ ਲਈ ਕੀ ਆਨਸਰ ਆਣਾ ਚਾਹੀਦਾ ਆ? ਯੈਸ, ਇਸ ਦਾ ਉੱਤਰ ਆ ਜਾਏਗਾ 1953। ਠੀਕ ਹੈ ਜੀ, ਤਾਂ ਯਾਦ ਰੱਖ ਲਿਓ, 1953 ਦੇ ਵਿੱਚ ਇਹਨੂੰ ਪ੍ਰਕਾਸ਼ਿਤ ਕੀਤਾ ਗਿਆ ਸੀ। 2 ਸਾਲ ਬਾਅਦ ਯਾਨੀ ਕਿ 1955 ਦੇ ਵਿੱਚ ਇਹਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਸਮਝ ਗਏ? ਕਈ ਬੱਚੇ ਕੀ ਕਰਦੇ ਆ, ਪ੍ਰਕਾਸ਼ਨਾਂ ਨੂੰ ਵੀ 1955 ਲਿਖ ਆਣਗੇ ਜਾਂ ਫਿਰ ਸਾਹਿਤ ਅਕਾਦਮੀ ਅਵਾਰਡ ਨੂੰ 1953 ਲਿਖ ਦੇਣਗੇ। ਤਾਂ ਇਹ ਦੋਨੋਂ ਅਲੱਗ-ਅਲੱਗ ਹੈਗੇ ਨੇ, ਤਾਂ ਯਾਦ ਰੱਖ ਲਿਓ। ਠੀਕ ਹੈ। ਹਾਂ, ਅੱਗੇ ਭਾਈ ਵੀਰ ਸਿੰਘ ਜੀ ਨੂੰ ਭਾਰਤ ਦੇ ਤੀਜੇ ਸਭ ਤੋਂ ਵੱਡੇ ਨਾਗਰਿਕ ਸਨਮਾਨ। ਇੱਥੋਂ ਤੁਹਾਨੂੰ ਇੱਕ ਕੁਐਸਚਨ ਹੋਰ ਕਿਹੜਾ ਪਤਾ ਚੱਲਿਆ? ਇਹ ਪਤਾ ਚੱਲਿਆ ਕਿ ਭਾਰਤ ਦਾ ਤੀਸਰੇ ਨੰਬਰ ਦਾ ਸਭ ਤੋਂ ਵੱਡਾ ਨਾਗਰਿਕ ਸਨਮਾਨ ਕਿਹੜਾ ਹੈ? ਪਦਮ ਭੂਸ਼ਣ। ਉਹਦੇ ਨਾਲ ਕਦੋਂ ਸਨਮਾਨਿਤ ਕੀਤਾ ਗਿਆ ਸੀ? ਹਾਂਜੀ, 1962, 60, 68, 56। ਹਾਂਜੀ, ਬਿਲਕੁਲ, ਹਾਲੇ ਲਾਈਕ 8:53 ਹੋਏ ਨੇ ਮਨਦੀਪ ਜੀ, ਪਰ ਕੀ ਹੁੰਦਾ? ਹਾਂ ਬਿਲਕੁਲ ਰੁਪਿੰਦਰ ਜੀ, ਮੈਂ ਦੇਖ ਲਿਆ, ਪਰ ਨਾ ਲਾਈਕ ਐਗਜ਼ਿਟ ਕਰਕੇ ਫਿਰ ਉਸ ਤੋਂ ਬਾਅਦ ਨਾ ਪੇਸਟ ਕਰਨੀ ਹੁੰਦੀ ਹੈ ਐਂਡ ਪੀਪੀਟੀ ਵਗੈਰਾ ਓਪਨ ਕਰਨੀ ਹੁੰਦੀ ਹੈ, ਲਾਈਵ ਜਾਣਾ ਹੁੰਦਾ, ਥੋੜਾ ਜਿਹਾ ਟਾਈਮ ਲੱਗ ਜਾਂਦਾ। ਪਰ ਫਿਰ ਵੀ ਮੈਂ ਕੰਪੈਰੀਟਿਵਲੀ ਵੈਸੇ 9 ਵਜੇ ਖਤਮ ਕਰਦੀ ਹੁੰਦੀ ਹਾਂ ਕਲਾਸ, ਤਾਂ ਕੋਈ ਚੱਕਰ ਨਹੀਂ ਹੈ, ਆਰਾਮ ਨਾਲ ਪੜੋ, ਟੈਨਸ਼ਨ ਨਾ ਲਓ। ਓਕੇ, ਤਾਂ 13ਵੇਂ ਦਾ ਤੁਹਾਡਾ ਡੀ ਉੱਤਰ ਆ ਰਿਹਾ ਹੈ, 1956। ਬਿਲਕੁਲ ਠੀਕ ਹੈ ਜੀ, ਇਸ ਦਾ ਉੱਤਰ ਡੀ ਹੀ ਆਊਗਾ। ਨਹੀਂ ਭੱਜਦੀ, ਚਲੋ ਕਰੋ। ਓਕੇ, ਇਸ ਦਾ ਆਨਸਰ ਕੀ ਆਣਾ ਆ? ਡੀ ਹੀ ਆਊਗਾ, ਮਤਲਬ 1956 ਆਊਗਾ। ਠੀਕ ਹੈ ਜੀ, ਓਕੇ। ਤੇ ਸਨਮਾਨ ਆਪਾਂ ਇਹਨਾਂ ਦੇ ਅੱਜ ਪਹਿਲਾਂ ਹੀ ਡਿਟੇਲ ਦੇ ਵਿੱਚ ਕਰ ਲਏ ਨੇ, ਇਸ ਕਰਕੇ ਇਹਨੂੰ ਛੱਡ ਦਿੰਦੇ ਆ। ਓਕੇ, ਚਲੋ, ਹਾਂ, ਕਿਉਂਕਿ ਆਪਾਂ ਇਹ ਕਰ ਲਿਆ ਆਲਰੇਡੀ, ਰਾਈਟ? ਬੱਚੇ, ਮੈਨੂੰ ਇਹ ਨਹੀਂ ਨਾ ਪਤਾ, ਕੀ ਪਤਾ ਮੈਂ 15 ਤੋਂ ਵੀ ਜ਼ਿਆਦਾ ਨਾ ਦਿੱਤੇ ਹੋਣ। ਆਏ ਹਾਏ, ਲਓ ਜੀ, ਇਹ ਤਾਂ 13 ਹੀ ਸੀ। ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਕਿੰਨੇ ਕੁਐਸਚਨਸ ਦਿੱਤੇ ਹੋਏ ਨੇ। ਚਲੋ ਫਿਰ 13 ਕੁਐਸਚਨ ਦੇ ਨਾਲ ਸਾਡਾ ਅੱਜ ਦਾ ਟੌਪਿਕ ਯਾਨੀ ਕਿ ਭਾਈ ਵੀਰ ਸਿੰਘ ਜੀ ਖਤਮ ਹੋ ਚੁੱਕਿਆ ਆ। ਸਾਡੇ ਦੂਸਰੇ ਜਿਹੜੇ ਆਧੁਨਿਕ ਲਾਈਕ ਰਾਈਟਰ ਹੈਗੇ ਨੇ, ਉਹਨਾਂ ਦਾ ਨਾਮ ਹੈ ਧਨੀ ਰਾਮ ਚਾਤਰਿਕ। ਠੀਕ ਹੈ ਜੀ, ਤਾਂ ਕੱਲ ਸਾਡਾ ਟੌਪਿਕ ਰਹੇਗਾ ਧਨੀ ਰਾਮ ਚਾਤਰਿਕ ਦਾ। ਠੀਕ ਹੈ ਜੀ। ਹਾਂ ਸੰਧੂ ਜੀ, ਦੇਖੋ, ਹੋਪਫੁਲੀ ਤੁਹਾਨੂੰ ਅਪ੍ਰੈਲ ਤੱਕ ਨਿਊਜ਼ ਮਿਲ ਜਾਣੀ ਚਾਹੀਦੀ ਹੈ, ਮੇਬੀ ਮਾਰਚ ਤੱਕ ਐਕਚੁਅਲੀ ਮਿਲ ਜਾਣੀ ਚਾਹੀਦੀ ਹੈ। ਤਾਂ ਹੀ ਮੈਂ ਤੁਹਾਨੂੰ ਐਕਚੁਅਲੀ ਟੌਪਿਕ ਵਾਈਜ਼ ਹੁਣ ਸਟਾਰਟ ਕਰਵਾਏ ਨੇ ਮੌਕ ਟੈਸਟ। ਅੱਜ ਸਾਡਾ ਸਭ ਤੋਂ ਪਹਿਲਾ ਹੀ ਜਿਹੜਾ ਰਾਈਟਰ ਸੀ ਯਾਨੀ ਭਾਈ ਵੀਰ ਸਿੰਘ ਜੀ, ਉਹ ਆਪਾਂ ਸਟਾਰਟ ਕੀਤੇ ਨੇ। ਤਾਂ ਜਿਹੜੇ ਵੀ ਵਿਦਿਆਰਥੀ ਬਿਲਕੁਲ ਲਾਈਨ ਵਾਈਜ਼ ਆਪਦੀ ਤਿਆਰੀ ਨੂੰ ਕਰਨਾ ਚਾਹੁੰਦੇ ਨੇ ਜਾਂ ਫਿਰ ਆਪਦੀ ਤਿਆਰੀ ਨੂੰ ਪਰਖਣਾ ਚਾਹੁੰਦੇ ਹੈ, ਉਹ ਹਰ ਰੋਜ਼ 8:30 ਵਜੇ ਲਾਈਵ ਕਲਾਸ ਦੇ ਵਿੱਚ ਜ਼ਰੂਰ ਆਇਆ ਕਰੋ। ਲਾਈਵ ਕਲਾਸ ਦੇ ਵਿੱਚ ਤੁਹਾਨੂੰ ਐਕਚੁਅਲ ਪਤਾ ਚੱਲਦਾ ਹੈ ਕਿ ਤੁਹਾਡੀ ਤਿਆਰੀ ਕਿੰਨੀ ਹੈ। ਓਕੇ, ਤੇ ਕੱਲ ਸਾਰੇ ਹੀ ਵਿਦਿਆਰਥੀਆਂ ਨੇ ਧਨੀ ਰਾਮ ਚਾਤਰਿਕ ਜੀ ਨੂੰ ਪੜ੍ਹ ਕੇ ਆਉਣਾ ਹੈ। ਸਮਝ ਗਏ? ਚਲੋ ਓਕੇ ਜੀ, ਬਾਏ then. 9 ਵਜੇ ਮਿਲਦੇ ਹਾਂ ਆਪਾਂ ਫਿਰ ਪੰਜਾਬ ਦੀ ਜੀਓਗ੍ਰਾਫੀ ਵਾਲੀ ਕਲਾਸ ਦੇ ਨਾਲ। ਠੀਕ ਹੈ ਜੀ, ਚਲੋ ਬਾਏ।